ਫਗਵਾੜਾ ਵਿਖੇ ਛੇ ਅਕਤੂਬਰ ਨੂੰ SarbNaujwanSabha ਸਮੂਹਕ ਵਿਆਹ ਕਰ ਰਹੇ ਹੈਗੇ ਆ, ਜਿਹਦੇ ਵਿੱਚ ਸਰਦਾਰ ਸੁਖਵਿੰਦਰ ਸਿੰਘ ਜੀ ਜਿਹੜੇ ਪ੍ਰਧਾਨ ਹੈਗੇ ਆ ਸਭਾ ਦੇ, ਉਹਨਾਂ ਦਾ ਬਹੁਤ ਬੜਾ ਯੋਗਦਾਨ ਹੈਗਾ। ਜਿਹੜੀ ਉਹਦੀ ਟੀਮ ਹੈਗੀ ਆ, ਜਿਹੜੇ ਸੈਣੀ ਸਾਹਿਬ ਹੈਗੇ ਆ, ਗੋਗੀ ਜੀ ਆ, ਹੋਰ ਬਹੁਤ ਸਾਰੇ ਨਹਿਰਾ ਸਾਹਿਬ ਹੈਗੇ ਆ। ਸੋ ਇਹਨਾਂ ਦਾ ਸਹਿਯੋਗ ਜਿਹੜਾ ਬਹੁਤ ਹੈਗਾ ਆ। ਇਹ ਜਿਹੜਾ ਉਪਰਾਲਾ ਹੈਗਾ, ਇਹ ਸਮਾਜ ਵਿੱਚ ਬਹੁਤ ਹੀ ਵਧੀਆ ਦੇ ਰਿਹਾ, ਕਿਉਂਕਿ ਸਮਾਜ ਵਿੱਚ ਇੱਦਾਂ ਦੇ ਜਿਹੜੇ ਵਿਆਹ ਬਹੁਤ ਘੱਟ ਹੁੰਦੇ ਹੈਗੇ ਆ। ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈਗੀ ਆ ਇਹ ਸੇਵਾ ਕਰਨੀ। ਸੋ ਆਪਣੇ ਸੁਖਵਿੰਦਰ ਜੀ ਜਿਹੜੇ ਹੈਗੇ ਆ, ਇਹ ਬਹੁਤ ਵੱਧ ਚੜ੍ਹ ਕੇ ਦਿਨ ਰਾਤ ਇੱਕ ਕਰਕੇ ਗਰੀਬ ਬੱਚਿਆਂ ਦੇ ਵਿਆਹ ਦਾ ਉਪਰਾਲਾ ਕਰ ਰਹੇ ਆ। ਇਹਦੇ ਨਾਲ ਨਾਲ ਹੋਰ ਹੀ ਨਹੀਂ, ਟ੍ਰੇਨਿੰਗ ਸਕੂਲ ਵੀ ਖੋਲ੍ਹੇ ਹੈਗੇ ਆ, ਜਿਹੜੇ ਕਿ ਬੱਚਿਆਂ ਨੂੰ ਫ੍ਰੀ ਸਿੱਖਿਆ ਦਿੰਦੇ ਹੈਗੇ ਆ ਔਰ ਜਿਹੜੇ ਬੱਚੇ ਬਾ- ਬਾਹਰ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਹੁੰਦੇ ਹੈਗੇ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ। ਇਹ ਜਿਹੜਾ ਉਪਰਾਲਾ ਕੀਤਾ ਹੈਗਾ, ਇਹ ਬਹੁਤ ਹੀ ਸ਼ਲਾਘਾਯੋਗ ਹੈ ਜੀ।